ਬਾਰਾ ਦਿੱਲੀ ਵਾਫੀਨ ਨਾਲ ਦੋ ਡਰੱਗਸ ਮੁਗਦਰਸ ਫੜੇ ਗਏ 골ਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਇੱਕ ਗੱਡੀ ਥਾਰ ਰੌਕਸ ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ੍ਹ ਆਈ ਹੈ ਔਰ ਇਹ ਵੀ ਡਰੱਗਮਨੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰੱਗਮਨੀ ਰਾਜਰਾਏ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਕਿ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਲਾਕੇ ਲੱਗੇ ਜਿਹੜੇ ਏਰੀਏ ਨੇ ਉਹਨਾਂ ਤੇ ਸਟੂਟ ਕਰਦੇ ਆ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਕਿਲੋ ਹਫੀਮ ਨਾਲ ਦੋ ਡਰੱਗਸ ਸਮਗਰਸ ਫੜੇ ਗਏ ਹੈ ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾ ਰਮਦਾਸ ਅੰਮ੍ਰਿਤਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਰਣਜੀਤ ਰਾਣਾ ਅਵਾਨ ਖਾਨਾ ਰਮਦਾਸ ਅੰਮ੍ਰਿਤਸਰ ਰੂਰਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ 14 ਕਿਜੀ ਕੋਪੀਅਮ ਇੱਕ ਗੱਡੀ Thar Rocks ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ੍ਹ ਆਈ ਹੈ ਔਰ ਇਹ ਵੀ ਡਰਗ ਮਨੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰਗ ਮਨੀ ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕਿਜੀ ਅਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ यूपी ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਕਿ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜਿੱਚ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿੱਦ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰ ਹਰਮਿੰਦਰ ਜੀ ਸਾਡੇ ACP ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ CIA 2 ਤੇ ਨਾ ਇਹ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਕਿਉਂਕਿ ਇਹ ਵੀ ਇੰਟਰ ਸਟੇਟਿਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲ ਇਹ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੋਧ ਨਸ਼ਾ ਵਿਰੁੱਧ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਇੱਕ ਹੋਰ ਅੱਛੀ ਕਾਮਯਾਬੀ ਮਿਲੀ ਹੈ 12 ਕਿਲੋ ਹਫੀਮ ਨਾਲ ਦੋ ਡਰੱਗਸ ਸਮਗਰਸ ਫੜੇ ਗਏ ਗੋਲਡਨ ਗੇਟ ਦੇ ਉੱਤੇ ਜਿਹੜੇ ਪੁਲਿਸ ਨੇ ਨਾਕਾ ਲਾਇਆ ਸੀਗਾ ਉਸ ਤੋਂ ਬਾਅਦ ਇਹ ਬੰਦੇ ਫੜੇ ਗਏ ਜਿਨ੍ਹਾਂ ਦੀ ਪਛਾਣ ਹਰਵਿੰਦਰ ਹੈਰੀ ਜੋ ਕਿ ਪਿੰਡ ਹਰਾਰ ਖਾਨਾ ਰਮਦਾਸ ਅੰਮ੍ਰਿਤਸਰ ਰੂਰਲ 34 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਹੈ ਤੇ ਰਣਜੀਤ ਰਾਣਾ ਅਵਾਨ ਘਣਰਮਦਾਸ ਅਮਰਸਰ ਰੂਲ ਦਾ ਇਹ ਵੀ ਡਿਪਲੋਮਾ ਇਹਨੇ ਸਿਵਲ ਇੰਜੀਨੀਅਰਿੰਗ ਦਾ ਕੀਤਾ ਹੋਇਆ ਇਹ ਵੀ ਖੇਤੀਬਾੜੀ ਦਾ ਕੰਮ ਕਰਦਾ ਹੈ ਇਹਨਾਂ ਦੋਨਾਂ ਤੋਂ ਰਿਕਵਰੀ ਹੋਈ ਹੈ ਪਾਰਾਕੇ ਜੀ OPM ਇੱਕ ਗੱਡੀ Thar Rocks ਜਿਹੜੀ ਬਿਲਕੁਲ ਨਵੀਂ 5 ਡੋਰ ਅੱਜਕੱਲ੍ਹ ਆਈ ਹੈ ਔਰ ਇਹ ਵੀ ਡਗਮਣੀ ਤੋਂ ਹੀ ਮੈਂ ਸਮਝਦਾ ਇਹਨਾਂ ਨੇ ਸਾਰੀ ਲਈ ਹੈ ਔਰ 6000 ਕੈਸ਼ ਇਹਨਾਂ ਕੋਲੋਂ ਮਿਲਿਆ ਡਰਗਮਨੀ ਮੇਨਲੀ ਇਹ ਜਿਹੜਾ ਹਰਵਿੰਦਰ ਹੈਰੀ ਹੈ ਇਹਦਾ ਭਰਾ ਗੁਰਪ੍ਰੀਤ ਵੀ ਪਹਿਲਾਂ 7 ਕਿਜੀ ਅਫੀਮ ਚੰਦਰ ਹੈ ਔਰ ਸਾਰਾ ਜਿਹੜਾ ਇਹ ਨੈਟਵਰਕ ਹੈ ਯੂਪੀ ਦੇ ਬਰੇਲੀ ਤੋਂ ਲੈ ਕੇ ਆਉਂਦੇ ਆ ਤੇ ਆਪਣੇ ਪਿੰਡਾਂ ਦੇ ਤੇ ਉਸ ਏਰੀਏ ਦੇ ਵਿੱਚ ਰਮਦਾਸ ਤੇ ਉਸ ਦੇ ਲਾਗੇ ਲੱਗਦੇ ਜਿਹੜੇ ਏਰੀਏ ਨੇ ਉਹਨਾਂ ਡਿਸਟ੍ਰਿਬਿਊਟ ਕਰਦੇ ਆ ਕਰਦੇ ਨੇ ਇਹ ਕਿ ਉਸ ਤੋਂ ਬਾਅਦ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੀ ਹੈ ਜਿੱਚ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਡਰੱਗਸ ਦੇ ਇਸ ਖਾਤਮੇ ਵਾਸਤੇ ਲਗਾਤਾਰ ਸਾਡੀ ਟੀਮ ਰਿਕਵਰੀਜ਼ ਕਰ ਕਰ ਰਹੀ ਹੈ ਜਿਹੜੇ ਸਾਡੇ ਡੀਸੀਪੀ ਸਾਹਿਬ ਰਵਿੰਦਰਪਾਲ ਜੀ ਹਰ ਹਰਮਿੰਦਰ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਰਵੀ ਕੁਮਾਰ ਇੰਸਪੈਕਟਰ ਸੀਏਏ 2 ਤੇ ਨਾ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਕਿਉਂਕਿ ਇਹ ਵੀ ਇੰਟਰਸਟੇਟ ਇੱਕ ਡਰੱਗ ਦਾ ਸਿੰਡੀਕੇਟ ਹੈ ਜਿਹਨੂੰ ਬਸਟ ਕੀਤਾ ਗਿਆ ਔਰ ਜੇ ਆਪਾਂ ਦੇਖੀਏ ਕਿ ਸਾਰਾ ਪਰਿਵਾਰ ਹੀ ਇਸ ਕੰਮ ਚ ਲੱਗਿਆ ਹੋਇਆ ਸੋ ਮੈਂ ਸਮਝਦਾ ਕਿ ਇਹ ਨਾਲੇ ਸਾਰਾ ਜਿਹੜਾ ਚੇਨ ਹੈ ਸਮੈਸ਼ ਹੋਈ